ਪੁੱਤ, ਕੋਈ ਕੋਟ ਹੈਗਾ? ਆ ਮੇਰੀ ਨਾ ਕੁੜੀ ਵਾਸਤੇ ਚਾਹੀਦਾ ਸੀ।
ਹਾਂਜੀ ਹਾਂਜੀ, ਮਿਲ ਜੂਗਾ ਜੀ। ਅ, ਮਨੀਸ਼ਾ, ਇੱਕ ਕੋਟ ਲੈ ਕੇ ਆਈ।
ਹ- ਨਹੀਂ ਨਹੀਂ ਨਹੀਂ, ਤੁਸੀਂ ਜੇ ਪੁਰਾਣਾ ਹੀ ਦੇ ਦੋਗੇ ਨਾ, ਉਹ ਵੀ ਚੱਲ ਜੂਗਾ।
ਪੁਰਾਣਾ ਕੋਟ? ਕੀ ਮਤਲਬ?
ਸਾਡੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ।
ਅੰਕਲ ਜੀ, ਮੇਰਾ ਨਾ U P S ਦਾ ਪੇਪਰ ਕਲੀਅਰ ਹੋ ਗਿਆ ਤੇ ਕੱਲ੍ਹ ਨੂੰ ਮੇਰੀ ਇੰਟਰਵਿਊ ਆ, ਤੇ ਜੇ ਮੈਂ ਇੰਟਰਵਿਊ 'ਚ ਕੋਟ ਨਾ ਨਾ ਪਾ ਕੇ ਗਈ ਤਾਂ ਉਹਨਾਂ ਨੇ ਮੈਨੂੰ ਬਾਹਰ ਕੱਢ ਦੇਣਾ, ਮੇਰੀ ਸਾਰੇ ਸਾਲਾਂ ਦੀ ਮਿਹਨਤ ਖਰਾਬ ਹੋ ਜਾਣੀ।
ਅੱਛਾ, ਤਾਂ ਤੁਸੀਂ ਇਹ ਕੋਟ ਫ੍ਰੀ ਚ ਲਿਜਾਣ ਨੂੰ ਫਿਰਦੇ ਆ, ਤੇ ਇਹਦੇ ਪੈਸੇ ਕੌਣ ਦਊਗਾ?
ਨਹੀਂ ਨਹੀਂ ਪੁੱਤ, ਮੈਨੂੰ ਨਾ ਆਪਦੀ ਕੁੜੀ ਤੇ ਪੂਰਾ ਯਕੀਨ ਆ, ਉਹ ਇੰਟਰਵਿਊ 'ਚੋਂ ਪਾਸ ਹੋ ਜੂਗੀ ਤੇ ਜਦੋਂ ਪਾਸ ਹੋ ਗਈ ਨਾ, ਅਸੀਂ ਕੋਟ ਦੇ ਪੈਸੇ ਦੇ ਜਾਂਗੇ।
ਤੇ ਜੇ ਇਹਦੀ ਇੰਟਰਵਿਊ ਨਾ ਕਲੀਅਰ ਹੋਈ ਫੇਰ?
ਜੇ ਨਾ ਕਲੀਅਰ ਹੋਈ ਤਾਂ ਤੁਹਾਡਾ ਕੋਟ ਤੁਹਾਨੂੰ ਵਾਪਸ ਦੇ ਜਾਂਗੇ।
ਅੱਛਾ, ਤਾਂ ਤੁਸੀਂ ਇਹ ਗੱਲ ਕਹਿ ਰਹੇ ਆ, ਤੁਹਾਡੀ ਕੁੜੀ ਦਾ ਯੂਜ਼ ਕੀਤਾ ਹੋਇਆ ਮੈਂ ਕਿਸੇ ਹੋਰ ਨੂੰ ਵੇਚਾਂ?
ਨਹੀਂ ਪੁੱਤ, ਮੇਰਾ ਇਹ ਕਹਿਣ ਦਾ ਮਤਲਬ ਨਹੀਂ ਸੀ। ਮੈਂ ਨਹੀਂ ਚਾਹੁੰਦਾ ਕਿ ਇੱਕ ਕੋਟ ਪਿੱਛੇ ਮੇਰੀ ਕੁੜੀ ਦੀ ਲਾਈਫ ਖਰਾਬ ਹੋਵੇ। ਤੁਹਾਡੇ ਅੱਗੇ ਮਿੰਨਤੀ ਹੈ ਜੀ, ਕੋਈ ਪੁਰਾਣਾ ਕੋਟ ਹੈਗਾ ਨਾ, ਸਾਨੂੰ ਉਹੀ ਦੇ ਜਾਓ। ਬਸ ਇੱਕ ਵਾਰ ਮੇਰੀ ਕੁੜੀ ਦੀ ਇੰਟਰਵਿਊ ਹੋ ਜਾਣ ਦਿਓ।
ਅੰਕਲ ਜੀ, ਰਿਕਵੈਸਟ ਹੀ ਆ, ਮੈਂ ਨਾ ਆਪਣੇ ਪਿਓ ਦੀ ਖਾਤਰ ਬਹੁਤ ਸੁਪਨੇ ਦੇਖੇ ਆ। ਮੈਂ ਨਹੀਂ ਚਾਹੁੰਦੀ ਇੱਕ ਕੋਟ ਦੀ ਖਾਤਰ ਨਾ ਮੇਰੇ ਤੇ ਮੇਰੇ ਪਿਓ ਦੇ ਸਾਰੇ ਸੁਪਨੇ ਟੁੱਟ ਜਾਣ। ਬਸ ਕੱਲ੍ਹ ਦੀ ਗੱਲ ਹੀ ਆ, ਮੈਨੂੰ ਨਾ ਆਪਣੇ ਆਪ ਤੇ ਪੂਰਾ ਭਰੋਸਾ ਵੀ ਮੈਂ ਇੰਟਰਵਿਊ ਕਲੀਅਰ ਕਰ ਹੀ ਦੇਣੀ।
ਦੇਖੋ ਜੀ, ਮੈਂ ਤੁਹਾਡੀ ਕਿਸੇ ਤਰੀਕੇ ਦੀ ਕੋਈ ਹੈਲਪ ਨਹੀਂ ਕਰ ਸਕਦਾ ਗਾ, ਕਿਉਂਕਿ ਸਾਡੇ ਕੋਲੇ ਸਟਾਕ ਕਾਫੀ ਮਹਿੰਗਾ ਹੁੰਦਾ ਹੈ। ਉਲਟਾ ਤੁਸੀਂ ਕਹਿ ਰਹੇ ਸਾਡੇ ਕੋਲੇ ਦੇਣ ਨੂੰ ਪੈਸੇ ਵੀ ਹੈ ਨਹੀਂ। ਦੇਖੋ ਜੀ, ਤੁਹਾਨੂੰ ਮੈਂ ਜੇ ਇੱਕ ਪੀਸ ਦੇ ਵੀ ਦਿੱਤਾ ਤਾਂ ਤੁਹਾਡੀ ਇੰਟਰਵਿਊ ਨਾ ਕਲੀਅਰ ਹੋਈ, ਸਾਡਾ ਤਾਂ ਬਹੁਤ ਲਾਸ ਹੋ ਜਾਊਗਾ। ਮੰਨ ਲਓ ਜੇ ਤੁਸੀਂ ਖਰੀਦ ਵੀ ਲੈਂਦੇ ਤਾਂ ਮੈਂ ਰੇਟ 'ਚ ਐਡਜਸਟਮੈਂਟ ਕਰ ਸਕਦਾ ਸੀ, ਪਰ ਤੁਹਾਡੇ ਕੋਲੇ ਤਾਂ ਮੇਰੇ ਖਿਆਲ 'ਚ ਤੁਹਾਨੂੰ ਕਿਤੇ ਹੋਰ ਟਰਾਈ ਕਰ ਲੈਣਾ ਚਾਹੀਦਾ।
Sure.
ਇੱਕ ਮਿੰਟ ਗੱਲ ਸੁਣਿਓ।
ਹਾਂ ਪੁੱਤ।
ਕਲੈਕਟਰ ਸਾਹਿਬ ਆ, ਕੀ ਗੱਲ, ਕੋਟ ਨਹੀਂ ਲੈ ਕੇ ਜਾਣਾ? ਮਨੀਸ਼ਾ, ਕੋਟ ਲੈ ਕੇ ਆਈ।
ਜੀ ਜੀ ਸਰ।
ਮੈਂ ਨਾ ਤੁਹਾਡਾ ਇੱਕ ਛੋਟਾ ਜਿਹਾ ਟੈਸਟ ਲੈ ਰਿਹਾ ਸੀਗਾ, ਕਿਉਂਕਿ ਕੱਲ੍ਹ ਨੂੰ ਤੁਸੀਂ ਵੱਡੀ ਇੰਟਰਵਿਊ ਦੇਣ ਜਾਣਾ। ਔਰ ਸੱਚ ਜਾਣੀ ਤੇਰਾ ਕੌਨਫੀਡੈਂਸ ਵੇਖ ਕੇ ਮੈਨੂੰ ਇਹ ਗੱਲ ਦਾ ਪੱਕਾ ਯਕੀਨ ਹੋ ਗਿਆ, ਤੂੰ ਕੱਲ੍ਹ ਵਾਲੀ ਇੰਟਰਵਿਊ ਜ਼ਰੂਰ ਕਲੀਅਰ ਕਰੇਂਗੀ। ਨਾਲੇ ਮਾਇਨੇ ਇਹ ਨਹੀਂ ਰੱਖਦਾਗਾ ਕਿ ਕੋਟ ਕਿਹੜੇ ਧਾਗੇ ਦਾ ਬਣਿਆ ਹੋਇਆ, ਮਾਇਨੇ ਇਹ ਰੱਖਦਾ ਇਹਨੂੰ ਪਹਿਨ ਕੌਣ ਰਿਹਾ ਏ। ਮੈਂ ਇਹ ਕੋਟ ਤੈਨੂੰ ਵੇਚ ਨਹੀਂ ਰਿਹਾਗਾ, ਸਿਰਫ ਉਧਾਰ ਦੇ ਰਿਹਾ ਹਾਂ। ਜਦੋਂ ਤੂੰ ਇੰਟਰਵਿਊ ਕਲੀਅਰ ਕਰਨ ਤੋਂ ਬਾਅਦ ਇਹ ਕੋਟ ਮੈਨੂੰ ਇੱਥੇ ਵਾਪਸ ਕਰਕੇ ਜਾਏਂਗੀ ਨਾ, ਮੈਂ ਇਹ ਕੋਟ ਵੇਚਾਂਗਾ ਨਹੀਂ, ਇੱਥੇ ਸਾਂਭ ਕੇ ਰੱਖੂੰਗਾ ਤੇ ਮਾਣ ਨਾਲ ਕਹੂੰਗਾ ਕਿ ਇਹ ਕੋਟ ਸਾਡੇ ਕਲੈਕਟਰ ਸਾਹਿਬ ਦਾ ਏ। ਨਾਲੇ ਨਾ ਮੈਨੂੰ ਤੇਰੇ ਤੇ ਇਹ ਗੱਲ ਦਾ ਬਹੁਤ ਮਾਣ ਆ ਕਿ ਤੂੰ ਛੋਟੀ ਉਮਰ ਦੇ ਵਿੱਚ ਹੀ ਇੰਨਾ ਵੱਡਾ ਟੈਸਟ ਕਲੀਅਰ ਕਰ ਲਿਆ ਕਿ ਤੂੰ ਆਪਣੇ ਪਿਓ ਦੇ ਸੁਪਨੇ ਸਾਕਾਰ ਕਰਦੀ ਗਈ।